ਰਾਜਪੁਰਾ ਦੀ ਸਿਟੀ ਪੁਲਿਸ ਨੇ ਮੋਟਰ ਵਹੀਕਲ ਕਾਨੂੰਨ ਤੋੜਨ ਵਾਲੇ ਅਤੇ ਹੁੱਲੜਬਾਜ਼ਾਂ ਦੇ ਖਿਲਾਫ ਕਰੜਾ ਰੁਖ ਅਪਣਾਉਂਦੇ ਹੋਏ ਦਰਜਨਾਂ ਹੁੱਲੜਬਾਜ਼ਾਂ ਦੇ ਚਲਾਨ ਕੱਟੇ ਅਤੇ ਕਈ ਨੌਜਵਾਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ। ਆਓ ਸੁਣਦੇ ਹਾਂ ਕਸਤੂਰਬਾ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਸੰਧੂ ਅਤੇ ਐਸਆਈ ਗੁਰਨਾਮ ਸਿੰਘ ਨੇ ਕੀ ਕਿਹਾ NATIONAL NEWS FOCUS CHANNEL ਦੀ ਬਿਊਰੋ ਰਿਪੋਰਟ।
ਸ਼੍ਰੀਮਾਨ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਤੇ ਸਰਕਾਰ ਦੇ ਗਾਈਡਲਾਈਨ ਤੇ ਜਿਹੜੇ ਕਾਫੀ ਹੁੱਲੜਬਾਜ਼ ਜੋ ਲੋਕ ਨੇ, ਉਹਨਾਂ ਦੀ ਨੱਥ ਪਾਉਣ ਲਈ ਜਿਹੜੀ ਆ ਟ੍ਰਿਪਲ ਰਾਈਡਿੰਗ ਹੈ, ਬਿਨਾਂ ਨੰਬਰੀ, ਉਹਨਾਂ ਚਲਾਨ ਕੀਤੇ ਜਾ ਰਹੇ ਨੇ। ਤੇ ਕਾਫੀ ਇੱਥੇ ਉਹ ਉਹਨਾਂ ਦਾ ਬਾਜ਼ਾਰ ਜਿਹੜਾ ਜ਼ਿਆਦਾ ਉਹ ਮੇਨ ਬਾਜ਼ਾਰ ਹੈ, ਇੱਥੇ ਹੀ ਇਹਨਾਂ ਦਾ ਆਉਣਾ ਜਾਣਾ ਹੈ ਹੁੱਲੜਬਾਜ਼ਾਂ ਦਾ।
ਠੀਕ ਹੈ ਸਰ, ਤੁਸੀਂ ਜਿਹੜੇ ਅੱਜ ਕੱਲ੍ਹ ਇੱਕ ਡੀਜੀਪੀ ਏਡੀਜੀ ਸਾਹਿਬ ਨੇ ਇੱਕ ਹੁਕਮ ਜਾਰੀ ਕੀਤਾ ਵੀ ਨਾਬਾਲਿਗਾਂ ਦੇ ਵਹੀਕਲ ਨਹੀਂ ਚਲਾਉਣਾ, ਉਸ ਬਾਰੇ ਕੀ ਕਹੋਗੇ ਕਿ?
ਉਹ ਸਰਕਾਰ ਦੀਆਂ ਹਦਾਇਤਾਂ ਨੇ ਵੀ 31 ਜੁਲਾਈ ਤੋਂ ਬਾਅਦ ਜੋ ਵੀ ਚਲਾਨ ਕਰਾਂਗੇ, ਉਹਦੇ ਨਾਬਾਲਗ ਬੱਚੇ ਦੇ ਪੇਰੈਂਟਸ ਨੂੰ ਨਾਲ ਜ਼ਰੂਰ ਨੂੰ ਕਰਾਂਗੇ ਜੀ।
ਠੀਕ ਹੈ। ਇੱਥੇ ਸਰ ਨਾਕਾ ਫਿਰ ਟਾਈਮ ਟਾਈਮ ਲੱਗਦਾ ਹੈ?
ਬਿਲਕੁਲ, ਅਸੀਂ ਆਪਣੇ ਟਾਈਮ ਤੇ ਨਾਕਾ ਵੀ ਲਾਉਣੇ ਆ, ਉੱਥੇ ਗਸ਼ਤ ਵੀ ਕਰ ਰਹੇ ਹਾਂ ਇੱਥੇ ਵੀ ਕੋਈ ਵੀ ਕੋਈ ਮਾੜੀ ਘਟਨਾ ਨਾ ਵਾਪਰੇ।
ਐਸਆਈ ਗੁਰਨਾਮ ਸਿੰਘ ਜੀ।
ਸਰ, ਅੱਜ ਨਾਕਾ ਲਾਇਆ ਹੋਇਆ, ਕੀ ਜਾਣਕਾਰੀ ਹੈ?
ਹਾਂਜੀ, ਨਾਕਾਬੰਦੀ ਲਾਈ ਹੋਈ ਹੈ। ਸਪੈਸ਼ਲ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਟਾਹਲੀ ਵਾਲਾ ਚੌਂਕ ਤੇ ਨਾਕਾਬੰਦੀ ਕੀਤੀ ਹੈ। ਸਾਡੇ ਕੋਲੇ ਐਪ ਨੇ, ਜਿਵੇਂ ਪੇਸ ਐਪ ਹੈ ਤਾਂ ਵਾਹਨ ਐਪ ਹੈ। ਵਾਹਨ ਐਪ ਰਾਹੀਂ ਅਸੀਂ ਜਿਹੜੀ ਹੈ ਰਜਿਸਟ੍ਰੇਸ਼ਨ ਮੋਟਰਸਾਈਕਲਾਂ ਵਗੈਰਾ ਦੀ ਚੈੱਕ ਕਰ ਰਹੇ ਹਾਂ ਤੇ ਜਿਹੜੀ ਪੇਸ ਐਪ ਹੈ, ਜਿਹੜਾ ਕੋਈ ਸ਼ੱਕੀ ਬੰਦਾ ਸਾਨੂੰ ਲੱਗਦਾ ਹੈ, ਪੇਸ ਐਪ ਰਾਹੀਂ ਉਸ ਬੰਦੇ ਦਾ ਕ੍ਰਿਮੀਨਲ ਰਿਕਾਰਡ ਵੀ ਚੈੱਕ ਕਰ ਰਹੇ ਹਾਂ ਅਸੀਂ।
ਕਿੰਨੇ ਕੁ ਚਲਾਨ ਹੋਏ?
ਫਿਲਹਾਲ ਨਹੀਂ, ਹਲੇ ਚੈਕਿੰਗ ਚੱਲ ਰਹੀ, ਚੈਕਿੰਗ ਚੱਲ ਰਹੀ ਹੈ, ਹਲੇ ਨਹੀਂ ਕੋਈ ਚਲਾਨ ਕੀਤਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੱਲ੍ਹ ਬੱਚੇ ਤਿੰਨ ਬੱਚੇ ਘੁੰਮਦੇ ਹੁੰਦੇ ਆ?
ਅਸੀਂ ਕਹਿੰਦੇ ਹਾਂ ਵੀ ਆਪਣੇ ਵਾਹਨ ਤੇ ਸਾਰੇ ਨੰਬਰ ਵਗੈਰਾ ਲਵਾ ਕੇ ਰੱਖਣ ਸਾਰਾ ਤੇ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਕਰੇ, ਕੋਈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰੋ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਕਈ ਵਾਰ ਬਿਨਾਂ ਨੰਬਰ ਜਾਂ ਕੁਛ, ਜਿਹੜਾ ਵੀ ਕੋਈ ਬਿਨਾਂ ਨੰਬਰ ਹੀ ਮਿਲੇਗਾ, ਉਹਨਾਂ ਨੂੰ ਅਸੀਂ ਬਾਉਂਡ ਕਰਾਂਗੇ ਮੋਟਰਸਾਈਕਲ।
ਜਿੱਦਾਂ ਅੱਜ ਕੱਲ੍ਹ ਨਾਬਾਲਿਗ ਸਕੂਲ ਦੇ ਬੱਚੇ ਚਲਾਈ ਫਿਰਦੇ ਉਹਨਾਂ ਨੂੰ?
ਨਾਬਾਲਗ ਬੱਚਿਆਂ ਵਾਸਤੇ ਉਹਨਾਂ ਦੇ ਜਿਹੜੇ ਪੇਰੈਂਟਸ ਰਿਸਪੌਂਸੀਬਲ ਨੇ, ਉਹਨਾਂ ਨੂੰ ਚਾਹੀਦਾ ਵੀ ਨਾਬਾਲਗ ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ। ਹੁਣ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋਏਗੀ 31 ਜੁਲਾਈ ਤੋਂ ਬਾਅਦ। ਉਹਨਾਂ ਨੂੰ ਇਹੀ ਅਪੀਲ ਹੈ ਸਾਰਿਆਂ ਨੂੰ ਵੀ ਆਪਣੇ ਨਾਬਾਲਗ ਬੱਚਿਆਂ ਨੂੰ ਕੋਈ ਵੀ ਆਪਣਾ ਵਹੀਕਲ ਚਲਾਉਣ ਲਈ ਨਾ ਦੇਣ।